Gds news channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਦੇ ਅਸੀਂ ਦੁਸ਼ਹਿਰਾ ਗਰਾਊਂਡ ਤੇ ਖੜੇ ਆ। ਇਹ ਜੋ ਟਾਂਕੀ ਹੈ ਤੇ ਇੱਕ ਬਜ਼ੁਰਗ ਜੋ ਕਿ ਆਪਣੀ ਇੱਕ ਰਿਕੁਐਸਟ ਲੈ ਕੇ, ਤੁਸੀਂ ਪਿੱਛੇ ਬੋਰਡ ਦੇਖ ਰਹੇ ਹੋ, ਕਫਨ ਬੋਲ ਪਿਆ ਨਸ਼ੇ ਨਾਲ, ਪੁੱਤਾਂ ਦੀ ਮੌਤ ਦੀ ਸਰਕਾਰ ਜ਼ਿੰਮੇਵਾਰ। ਇਸਨੇ ਜੋ ਨਸ਼ਿਆਂ ਤੋਂ ਇੱਕ ਤੰਗ ਹੋ ਕੇ ਭਿੱਖੀਵਿੰਡ ਦੇ ਵਿੱਚ ਇੱਕ ਕੰਪਲੇਂਟ ਕੀਤੀ, ਇਸ ਦੇ ਨਾਮ ਤੇ ਬਹੁਤ ਸਾਰੀਆਂ ਜੋ ਦਰਖਾਸਤਾਂ ਦਿੱਤੀਆਂ ਗਈਆਂ ਤੇ ਇਸ ਨੂੰ ਵਾ- ਉੱਥੇ ਥਾਣੇ ਤੋਂ ਜੋ ਧੱਕੇ ਮਾਰ ਕੇ ਕੱਢਿਆ ਗਿਆ। ਤੇ ਇਹ ਰੋਸ ਪ੍ਰਦਰਸ਼ਨ ਕਰਨ ਵਾਸਤੇ ਤੁਸੀਂ ਇਹ ਟਾਂਕੀ ਦੇਖ ਸਕਦੇ ਹੋ, ਉੱਪਰਲੀ ਮੰਜ਼ਿਲ ਤੇ ਇਹ ਜੋ ਬਜ਼ੁਰਗ ਚੜਿਆ ਹੋਇਆ ਹੈ ਔਰ ਇਹ ਕਹਿੰਦਾ ਹੈ ਕਿ ਮੇਰੀ ਜੋ ਮੇਰੇ ਨਾਲ ਹੋਇਆ ਹੈ, ਜੋ ਰੋਸ ਪ੍ਰਦਰਸ਼ਨ ਕਰਨ ਵਾਸਤੇ ਅਹ, ਇਸ ਟਾਂਕੀ ਤੇ ਸਵੇਰ ਦਾ ਜੋ ਤਕਰੀਬਨ ਅਹ, ਇਸ ਟਾਂਕੀ ਦੇ ਉੱਪਰ ਚੜਿਆ ਹੋਇਆ ਹੈ। ਹਜੇ ਤੱਕ ਅਸੀਂ ਦੇਖ ਪਾ ਰਹੇ ਹਾਂ ਕਿ ਕੋਈ ਵੀ ਤਰਨ ਤਾਰਨ ਦਾ ਉੱਚ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਅਸੀਂ ਦੇਖ ਪਾ ਰਹੇ ਹਾਂ ਕਿ ਸਵੇਰ ਦੇ ਜੋ ਜਗਤਾਰ ਸਿੰਘ ਸਿੱਧਵਾਂ ਹੈ, ਇਹ ਆਪਣੀਆਂ ਮੰਗਾਂ ਨੂੰ ਲੈ ਕੇ ਉੱਪਰ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜੋ ਕਿ ਮੈਂ ਦੇਖ ਪਾ ਰਹੀ ਹਾਂ ਕਿ ਕੋਈ ਵੀ ਉੱਚ ਅਧਿਕਾਰੀ ਹਜੇ ਤੱਕ ਇੱਥੇ ਨਹੀਂ ਪਹੁੰਚਿਆ। ਜੇਕਰ ਰੱਬ ਨਾ ਕਰੇ ਕਿ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਵੱਡੇ ਤੋਂ ਵੱਡਾ ਜੋ ਮੰਤਰੀ ਹੈ, ਵੱਡੇ ਤੋਂ ਵੱਡਾ ਅਧਿਕਾਰੀ ਇੱਥੇ ਆਵੇਗਾ, ਪਰ ਇਸ ਟਾਈਮ ਇਸ ਦਾ ਕੋਈ ਵੀ ਸੁਣਵਾਈ ਨਹੀਂ ਹੋ ਪਾ ਰਹੀ। ਬਹੁਤ ਹੀ ਹੈਰਾਨੀ ਦੀ ਗੱਲ ਹੈ ਕਿ ਇਸ ਸਥਾਨ ਤੇ ਜਿੱਥੇ ਅਸੀਂ ਖੜੇ ਹਾਂ ਤੇ ਕੁਝ ਹੀ ਦੂਰੀ ਤੇ ਜੋ ਕਿ ਸਿਟੀ ਥਾਣਾ ਹੈ ਔਰ ਕੁਝ ਹੀ ਦੂਰੀ ਤੇ ਇੱਕ ਐਮਐਲਏ ਜੋ ਹੈ ਉਹਦੇ ਆਫਿਸ ਹੈ, ਲੇਕਿਨ ਇੰਨਾ ਨਜ਼ਦੀਕ ਹੋਣ ਦੇ ਬਾਵਜੂਦ ਵੀ ਇੰਨੀ ਵਿੱਚ ਜੋ ਪ੍ਰੈਸ ਰਿਪੋਰਟਰ ਇੱਥੇ ਆ ਗਏ ਨੇ ਨਿਊਜ਼ ਕਰਨ ਵਾਸਤੇ, ਲੋਕ ਪਬਲਿਕ ਇਕੱਠੀ ਹੋ ਗਈ ਹੈ, ਪਰ ਕੋਈ ਵੀ ਉੱਚ ਅਧਿਕਾਰੀ ਹਜੇ ਤੱਕ ਨਹੀਂ ਪਹੁੰਚਿਆ। ਸੋ ਦੇਖਦੇ ਹਾਂ ਜੀ ਅੱਗੇ ਕੀ ਹੁੰਦਾ ਹੈ। ਤੁਸੀਂ ਜੁੜੇ ਰਹੋ Gds news channel ਨਾਲ।
ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ, ਜਗਤਾਰ ਸਿੰਘ ਸਿੱਧਵਾਂ ਜੀ।
ਤੁਹਾਨੂੰ ਟੈਂਕੀ ਉੱਪਰ, ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹਨ ਦੀ ਕੀ ਦਿੱਕਤ ਆਈ ਹੈ?
ਦਿੱਕਤ ਇਹੋ ਹੀ ਆਈ ਆ ਜੀ, ਪ- ਪੰਜਾਬ ਪੁਲਿਸ ਤੇ ਪ- ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਰੋਜ਼ ਝੂਠੇ ਵਾਅਦੇ ਕਰਦਾ ਜੀ, ਅਸੀਂ ਸੈਮੀਨਾਰ ਕਰਦਾ ਨਸ਼ੇ ਖਿਲਾਫ, ਕੋਈ ਨਸ਼ਾ ਵੇਚਦਾ ਸਾਨੂੰ ਇਤਲਾਹ ਦਿਓ, ਨਾਂ ਗੁਪਤ ਰੱਖਿਆ ਜਾਊ। ਅਸੀਂ ਸ਼ਰੇਆਮ ਨਾਂ ਦੱਸਣ ਦੇ ਥਾਣਿਆਂ ਦੇ ਬੂਹੇ ਅੱਗੇ ਲਿਸਟਾਂ ਲਾਈਆਂ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਤੇ ਹੁਣ ਤੁ- ਤੁਹਾਨੂੰ ਕਾਰਨ ਕੀ ਬਣਿਆ ਵੀ ਜਿਹੜਾ ਤਾਂ ਕਿਹਨੂੰ ਅਹ, ਜਿਹੜੀ ਦਰਖਾਸਤ ਦਿੱਤੀ ਸੀ, ਤੁਹਾਨੂੰ ਚੜ੍ਹਨ ਦਾ ਮੌਕਾ ਇੱਥੇ ਚੜ੍ਹਨਾ ਪਿਆ, ਮਜਬੂਰਨ ਚੜ੍ਹਨਾ ਪਿਆ?
ਸਾਨੂੰ ਮਜਬੂਰਨ ਚੜ੍ਹਨਾ ਪਿਆ ਵੀ ਐਸਐਚਓ ਮਨੋਜ ਕੁਮਾਰ ਜਿਹੜਾ ਭਿੱਖੀਵਿੰਡ, ਥਾਣਾ ਭਿੱਖੀਵਿੰਡ, ਤੇ ਇੱਕ ਉਹਦਾ ਬਾਡੀਗਾਰਡ, ਉਹਨੇ ਮੈਨੂੰ ਗਾਲੀ ਗਲੋਚ ਕੀਤਾ ਤੇ ਬਾਡੀਗਾਰਡ ਨੇ ਧੱਕੇ ਮਾਰੇ ਤੇ ਆਂਦਾ ਇਹਨੂੰ ਧੱਕੇ ਮਾਰ ਕੇ ਬਾਹਰ ਕੱਢੋ, ਜਿਹੜਾ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਂਦਾ ਤੂੰ ਵੱਡਾ ਨਸ਼ਾ ਬੰਦ ਕਰਾਊ, ਗਲਤ ਸ਼ਬਦਾਵਲੀ ਵਰਤੀ ਆ ਜੀ।
ਇਹ ਕਦੋਂ ਫਿਰ ਇਹ ਜਿਹੜਾ ਤੁਸੀਂ ਮਿਸ਼ਨ ਜਿਹੜਾ ਵਾ ਇਹ ਲੈ ਕੇ ਆਂਦਾ, ਹੋਂਦ ਚ ਲੈ ਕੇ ਆਂਦਾ, ਤੇ ਕਾਰਨ ਕਿਉਂ ਲੋੜ ਪਈ ਵੀ ਇਹ ਕਫ- ਆਪਣਾ ਜਿਹੜਾ ਮਿਸ਼ਨ ਲਿਆਉਣਾ ਪਿਆ ਕਫਨ ਬੋਲ?
ਇਹ ਕਫਨ ਬੋਲ ਪਿਆ ਜੀ ਸਨ ਸੋਲਾਂ ਦੇ ਵਿੱਚ ਸਰਦਾਰ ਮੁਖਤਿਆਰ ਸਿੰਘ ਪੱਟੀ ਨੇ ਲਿਆਂਦਾ ਸੀਗਾ। ਉਹਦਾ ਲੜਕਾ ਮਨਜੀਤ ਸਿੰਘ ਡਰੱਗ ਦਾ ਟੀਕਾ ਲਾ ਕੇ ਜਿਹੜਾ ਆ ਉਹ ਵੀ ਮਤਲਬ ਚੱਲ ਵਸਿਆ ਸੀਗਾ, ਤੇ ਉਦੋਂ ਫਿਰ ਉਦੋਂ ਦੇ ਪ੍ਰਧਾਨ ਮੰਤਰੀ ਮ- ਨਰਿੰਦਰ ਮੋਦੀ ਨੂੰ ਉਹਦਾ ਕਫਨ ਹੀ ਮੈਮੋਰੰਡਮ ਕਰਕੇ ਭੇਜ ਦਿੱਤਾ ਸੀ ਡਿਪਟੀ ਕਮਿਸ਼ਨਰ ਤਰਨਤਾਰਨ ਦੇ ਰਾਹੀਂ ਵੀ ਪੰਜਾਬ ਦੇ ਵਿੱਚ ਜਿਹੜੀ ਜਵਾਨੀ ਪੰਜਾਬ ਦੀ ਖਤਮ ਹੁੰਦੀ ਜਾਂਦੀ ਆ, ਤੇ ਇਸ ਕਰਕੇ ਉਦੋਂ ਇਹ ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ ਜਿਹੜਾ ਸਥਾਪਿਤ ਹੋਇਆ ਸੀ।
ਤੁਹਾਡੇ ਵੀ ਬੱਚੇ ਨਸ਼ੇ ਤੇ ਗਲਤਾਨ ਨੇ?
ਹਾਂਜੀ, ਮੇਰੇ ਦੋ ਲੜਕੇ ਜਿਹੜੇ ਆ ਉਹ ਵੀ ਗਲਤ ਸੁਸਾਇਟੀ 'ਚ ਬਹਿ ਕੇ ਲੱਗ ਗਏ ਸੀ, ਜਿਨ੍ਹਾਂ 'ਚੋਂ ਹੁਣ ਗੁਰਸੇਵਕ ਸਿੰਘ ਠੀਕ ਆ ਤੇ ਸੁਖਵਿੰਦਰ ਸਿੰਘ ਅਜੇ ਵੀ ਲਾ ਲੈਂਦਾ ਕਦੇ ਕਦੇ।
ਲਗਾਤਾਰ ਹੀ ਵੇਖਿਆ ਤੁਸੀਂ ਥਾਣੇ ਗਾੜੀ, ਐਸਐਚਓ ਗਾੜੀ ਜਾਂ ਡਿਪਟੀ ਗਾੜੀ ਬੂਹੇ ਧਰਨੇ ਮਾਰਦੇ ਹੋ, ਕੋਈ ਸੁਣਵਾਈ ਹੁੰਦੀ ਹੈ ਜਾਂ ਕਿਸ ਤਰ੍ਹਾਂ ਹੁੰਦਾ ਹੈ?
ਉਦੋਂ ਵਿਸ਼ਵਾਸ ਦਵਾ ਕੇ ਉਠਾ ਦਿੰਦੇ ਆ। ਐਸਐਸਪੀ ਸਾਹਿਬ ਦੇ ਦਫ਼ਤਰ ਵੀ ਜਦੋਂ ਪਿੱਛੇ ਜੇ ਬੈਠਾ ਤੇ ਇਹਨਾਂ ਨੇ ਬਿਆਨ ਲਿਖ ਲਿਆ ਜੀ ਅਸੀਂ ਕਾਰਵਾਈ ਕਰਾਂਗੇ, ਕੋਈ ਕਾਰਵਾਈ ਨਹੀਂ ਹੋਈ।
ਜੇ ਆ ਮੈਂ ਭਿੱਖੀ ਮੰਡ ਥਾਣੇ ਲਿਸਟ ਲਾ ਕੇ ਬੈਠਾ, ਉਦੋਂ ਵੀ ਆਂਦੇ ਲੈ ਕਾਰਵਾਈ ਕਰਦੇ ਆ ਤੇ ਮੁੜ ਕੇ ਕੋਈ ਕਾਰਵਾਈ ਨਹੀਂ ਹੁੰਦੀ, ਗੋਗਲੂਆਂ ਨੂੰ ਮਿੱਟੀ ਝਾੜ ਦਿੰਦੇ ਆ।
ਕੀ ਮੰਗ ਕਰਦੇ ਹੁੰਦੇ ਜੀ ਹੁਣ?
ਮੈਂ ਇਹੋ ਮੰਗ ਕਰਦਾ ਆ ਵੀ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਖਤਮ ਹੁੰਦੀ ਜਾਂਦੀ ਆ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਸੀਂ ਉਦੋਂ ਵਾਅਦੇ ਕੀਤੇ ਸੀ ਵੀ ਜਿਹੜਾ ਚਿੱਟਾ ਛੇ ਮਹੀਨਿਆਂ 'ਚ ਖਤਮ ਹੋ ਜਾਊਗਾ, ਤੇ ਚਿੱਟਾ ਜਿਹੜਾ ਆ ਉਹ ਜਿਉਂ ਦਾ ਤਿਉਂ ਹੀ ਆ, ਪੰਜਾਬ ਅਹ, ਅੱਗੇ ਨਾਲੋਂ ਦੋ ਗੁਣਾ ਵੱਧ ਗਿਆ ਹੈ। ਜਿਹੜੇ ਪਿੰਡ ਮਰਜ਼ੀ ਚੱਲ ਜਾਓ, ਗਲੀ ਮੁਹੱਲੇ ਹਰ ਥਾਂ ਤੁਹਾਨੂੰ ਚਿੱਟਾ ਮਿਲੂਗਾ। ਤੇ ਇਸੇ ਕਰਕੇ ਮੇਰੀ ਬੇਨਤੀ ਆ ਵੀ ਚਿੱਟਾ ਜਿਹੜਾ ਇਹ ਬੰਦ ਹੋਣਾ ਚਾਹੀਦਾ ਤੇ ਐਸਐਚਓ ਮਨੋਜ ਕੁਮਾਰ ਤੇ ਉਹਦੇ ਬਾਡੀਗਾਰਡ ਦੇ ਬਰਖਲਾਫ ਕਾਰਵਾਈ ਹੋਣੀ ਚਾਹੀਦੀ ਆ।
ਤੇ ਤੁਸੀਂ ਟੈਂਕੀ ਤੋਂ ਕਦੋਂ ਉਤਰੋਗੇ ਫਿਰ ਜੀ?
ਜਦੋਂ ਮੈਨੂੰ ਇਹਦਾ ਇਨਸਾਫ ਮਿਲੂਗਾ ਜੀ।
ਤੇ ਜੇਕਰ ਤਾਂ ਕੋਈ ਤੁਹਾਡੀ ਨਹੀਂ ਸੁਣਵਾਈ ਹੁੰਦੀ ਫਿਰ?
ਮੈਂ ਉੱਤੇ ਮੋਰਚਾ ਰੱਖੂੰਗਾ।